ਮੈਂ ਤੁਹਾਡੇ ਲਈ ਬਿੱਟੂ ਜੀ ਇੱਕ ਗੁੱਸਾ ਨਾਲ ਮੇਰੀ ਜਲਦਾ ਕਰਿਓ ਤੁਸੀਂ ਉਮਰ ਦੇ ਤਕਾਜ਼ੇ ਨਾਲ ਅਹੁਦੇ ਦੇ ਤਕਾਜ਼ੇ ਨਾਲ ਤਿੰਨ ਵਾਰ ਪਾਰਲੀਮੈਂਟ ਮੈਂਬਰ ਜਿਹੜੇ ਲੋਕ ਤੁਹਾਨੂੰ ਨਹੀਂ ਮਿਲੇ ਉਹ ਕਹਿੰਦੇ ਉਹਨਾਂ ਨੂੰ ਬੜਾ ਬੁੱਧੀਜੀਵੀ ਹੈ ਤੇ ਜਿਹੜੇ ਤੁਹਾਨੂੰ ਮਿਲਦੇ ਆ ਤੁਸੀਂ ਬੜੇ ਸੂਟਡ ਬੂਟਡ ਪਰਸਨੈਲਿਟੀਡ ਉਨੀ ਦੇਰ ਤੱਕ ਤੁਹਾਡੀ ਪਰਸਨੈਲਿਟੀ ਕਾਇਮ ਰਹਿੰਦੀ ਜਿੰਨੀ ਦੇਰ ਤੱਕ ਤੁਸੀਂ ਬੋਲਦੇ ਨਹੀਂ ਜਦੋਂ ਤੁਸੀਂ ਚਾਰ ਬੰਦਿਆਂ ਦੇ ਵਿੱਚ ਬੋਲਦੇ ਹੋ ਤੇ ਤੁਹਾਡਾ ਬੋਲਣ ਦਾ ਲਹਿਜਾ ਜਮਨ ਚਬੜੂ ਮੈਂ ਤੋਂ ਉਹ ਮਿਲਣ ਤੋਂ ਉਹਨੂੰ ਜ਼ੋਰਬ ਕੀਤਾ ਵੀ ਯਾਰ ਇੱਕ ਉਮਰਦਰਾਹ 40 ਸਾਲ ਤੋਂ ਉਤੋਂ ਦਾ ਤਿੰਨ ਵਾਰ ਦਾ ਮੈਂਬਰ ਪਾਰਲੀਮੈਂਟ ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਮੈਂ ਮਾ ਬੋਲ ਕੀ ਜਾ ਜਿੱਦਾਂ ਮੰਨਦੇ ਹੁੰਦੇ ਨਹੀਂ ਹੁੰਦੇ ਚਬੜਦੱਲਾ ਮਾਰਨ ਵਾਲੇ ਹੁੰਦੇ ਮੈਂ ਮੰਨਦਾ ਨਹੀਂ ਤੁਹਾਡਾ ਮੈਂ ਰਿਸਪੈਕਟ ਕਰਦਾ ਇਹ ਤਾਂ ਸਿਮਰਤੀਤ ਬੈਸ ਆ ਜਾਂਦਾ ਤੁਹਾਡੇ ਨਾਲ ਜਿਵੇਂ ਤੁਸੀਂ ਗਿੜਗੜਾਉਂਦੇ ਸੀਗੇ ਤੁਸੀਂ ਤਰਲੇ ਮੰਤਾਂ ਪੀਸੀ ਕਰਦੇ ਸੀ ਫਿਰ ਤਾਂ ਮੈਂ ਸੀਗਾ ਪੱਕਾ ਸਾਫ਼ ਸੱਚਾ ਸੋਚਿਆ ਉਗਲਾ ਆਪਾਂ ਗਿਆ ਆਪਾਂ ਤੇ ਜੇ ਸਿਮਰਜੀਤ ਬੈਂਸ ਬਿੱਟੂ ਜੀ ਹੋਰਾਂ ਦੇ ਨਾਲ ਨਹੀਂ ਗਿਆ ਤੇ ਫਿਰ ਉਹ ਬਲਤਕਾਰੀ ਵੀ ਆ ਉਹ ਬਿਜਲੀ ਚੋਰ ਵੀ ਆ ਉਹ ਟੈਕ ਚੋਰ ਵੀ ਆ ਉਹ ਜ਼ਮੀਨਾਂ ਚ ਦਤਾਂ ਤੇ ਤਬਜੇ ਕਰਨ ਵਾਲਾ ਵੀ ਉਹ ਨਸ਼ਾ ਵੇਚਣ ਬੜਾ ਵੀ ਹੈ ਤੁਹਾਡਾ ਭਰਾ ਜਿਹੜੀਆਂ ਗੱਲਾਂ ਤੁਸੀਂ ਮੇਰੇ ਵੀ ਬੋਲ ਰਹੇ ਹੋ ਅਮਰਤਾ ਪ੍ਰਿੰਮ ਜੀ ਕਿਵੇਂ ਜਾਊਂਗੇ ਤੁਸੀਂ ਤੁਸੀਂ ਲੋਕਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਸਿਮਰ ਬੈਂਸ ਵਾਸਤੇ ਜਦੋਂ ਗੁਰਕੀਰਤ ਸਿੰਘ ਕੋਟਲੀ ਦੇ ਉੱਤੇ ਵਿਦੇਸ਼ੀ ਲੜਕੀ ਨੂੰ ਬਲੱਤਾਂ ਕਰਨ ਤੋਂ ਬਾਅਦ ساری ਦੁਨੀਆ ਨੂੰ ਪਤਾ ਲੱਗ ਗਿਆ ਕਿ ਤੁਸੀਂ ਆਪਣੇ ਟੱਬਰ ਦੀਆਂ ਔਰਤਾਂ ਤੁਹਾਡੇ ਘਰੇ ਮਾਂ ਭੈਣ ਭੂਆ ਚਾਚੀ ਤਾਈ ਆਣਗਵਾਂਣੀਆਂ ਪਿੰਡ ਦੀਆਂ ਔਰਤਾਂ ਕਿ ਉਹਨਾਂ ਤੇ ਪਾਬੰਦੀ ਲਾਈ ਸੀ ਜਾਂ ਤੁਸੀਂ ਗੁਰਕੀਰਤ ਹੋਰਾਂ ਨੂੰ ਕਿਤੇ ਕਾਲੇ ਪਾਣੀ ਭੇਜਿਆ ਸੀ ਕਿ ਉਹਦਿਆਂ ਦਾ ਲਾਲਚ ਕਿ ਫਲਾਨਾ ਉਹਦਾ ਫਲਾਨਾ ਉਹਦਾ ਫਲਾਨਾ ਉਹਦਾ ਤੁਸੀਂ ਵਾਈਫ ਪਲੱਸ ਸਿਕਿਉਰਿਟੀ ਦਾ ਲਾਲਚ ਦੂਜੀ ਹੋਲੀ ਰਿਪੋਰਟਿੰਗ ਵੀ ਤੁਹਾਨੂੰ ਸੁਣਾਉਂਗਾ ਦੋਸਤੋ ਬੋਲਦਿਆ ਬੰਸ ਯਾਰ ਮੈਂ ਜਿੱਤ ਕੇ ਚਲੇ ਜਾਣਾ ਮੈਂ ਕੀ ਲੜਣਾ ਦੇਣਾ ਹਲਕਾ ਮੈਂ ਤਾਂ ਦਿੱਲੀ ਰਹਿਣਾ ਉਹ ਦੁਰਫਟੇ ਮੂੰਹ ਫੜਿਆ ਹੈ ਜੇ ਕਾਰਨਾਮੇ ਕਰਦੇ ਐ ਇੱਡਾ ਨਰਾਦਰ ਕਰਦੇ ਤੁਸੀਂ ਵੋਟ ਦਾ ਤੁਸੀਂ ਇਹ ਗੱਲਾਂ ਮੈਂ ਦੂਜੀ ਆਡੀਓ ਭੇਜੂਗਾ ਜਿੱਦੇ ਤੇ ਤੁਸੀਂ ਇਹ ਗੱਲਾਂ ਬੋਲਦੇ ਹੋ ਵੀ ਤੁਸੀਂ ਇੱਥੇ ਮੇਅਰ ਬਣਾਓ ਤੁਸੀਂ ਐਮਐਲਏ ਦੀਆਂ ਟਿੱਡਾਂ ਵੰਡੋ ਤੁਸੀਂ ਕੌਂਸਲਰ ਬਣਾਓ ਹੱਥ ਫੜੇ ਮੁਰੇ ਬੰਨੇ ਹੱਥ ਜੇ ਤੁਸੀਂ ਕਿੱਕਰਾਂਾਂ ਬੀਜੀਆਂ ਹੁੰਦੀਆਂ ਨਾ 10 ਸਾਲ ਤੇ ਕਿਕਰਾਂ ਬੀਜਣ ਤੋਂ ਬਾਅਦ ਭਾਰ ਦੇ ਕੀ ਹੋਊਂਗੇ ਬੀਜੀਆਂ ਤੁਸੀਂ 10 ਸਾਲ ਦੇ ਸਮੇਂ ਦੇ ਵਿੱਚ ਕਿਕਰਾਂ ਤੇ ਅੱਜ ਦੇ ਭਾਜਪਾ ਦੇ ਭਾਰ ਦੇ ਉਹ ਕਿਸ ਤਰ੍ਹਾਂ ਤੋਂ ਤੁਹਾਨੂੰ ਦਾਖਾਂ ਤੇ ਇਸ਼ਾਰੇ ਮਿਲ ਗਏ ਨਹੀਂ ਮਿਲਣਗੇ ਇਹ ਬੈਂਸ ਨਹੀਂ ਬੋਲਦਾ عوام ਬੋਲਦਾ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਅਸੀਂ ਧੂਨ ਸਵਾਏ ਹੋਏ 25 ਤੇ 30 ਮੁਕੱਦਮੇ ਆ ਬਿੱਟੂ ਸਾਹਿਬ ਇਹ ਹਰ ਸਾਲ ਪੰਜਾਂ ਆਰਮ ਮਕਦਮਿਆਂ 'ਚੋਂ ਪਾਕ ਸਾਹਿਬ ਬਰੀ ਹੋ ਕੇ ਘਰੇ ਆਉਂਦਾ ਇਹ ਜੇ ਕੋਈ ਬੰਦਾ ਜਿਵੇਂ ਬਿੱਟੂ ਜੀ ਕਹਿੰਦੇ ਸੀ ਇਹ ਐਡਿਟ ਕੀਤੀ ਹੋਈ ਆ ਮੇਰੇ ਤੇ ਮਕਦਮਾ ਦਰਜ ਹੋਵੇ ਬਿੱਟੂ ਜੀ ਸਵੇਰੇ ਜਾ ਕੇ ਪੁਲਿਸ ਕਮਿਸ਼ਨਰ ਜਾਂ ਡੀਜੀਪੀ ਪੰਜਾਬ ਨੂੰ ਇਹ ਆਡੀਓ ਰਿਕਾਰਡਿੰਗ ਦੇ ਕੇ ਆਓ ਜੇ ਇਹਦੇ ਵਿੱਚ ਐਡੀਟਿੰਗ ਹੋਵੇ ਕੋਈ ਤੇ ਤੁਰੰਤ ਮੇਰੇ ਤੇ ਐਫਆਈਆਰ ਦਰਜ ਹੋਣੀ ਚਾਹੀਦੀ ਹੈ ਤੇ ਜੇ ਫਿਰ ਮੈਂ ਉਹੀ ਕਹਿਣ ਲੱਗਾ ਵੀ ਜੇ ਤੁਹਾਡੀ ਚਵੜ ਨਿਕਲੀ ਤੁਹਾਡੀ ਮੰਦਬੁੱਧੀ ਵਾਲੀ ਇਹ ਗੱਲ ਨਿਕਲੀ ਤੇ ਫਿਰ ਤੁਸੀਂ ਆਪਣੇ ਲਈ ਤੈਅ ਕਰੋ ਵੀ ਤੁਹਾਡਾ ਹਾਲ ਤੇ ਹਸ਼ਮ ਪੰਜਾਬ ਦੇ ਲੋਕ ਖਾਸ ਕਰਕੇ ਲੁਧਿਆਣਾ ਦੇ ਵੋਟਰ ਕਰਨਗੇ ਕੀ ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ ਮੇਰੇ ਕੋਲ ਉਹ ਵੀ ਆਡੀਓ ਤੁਹਾਡੀ ਹੈਗੀ ਆ ਕਿ ਬੈਂਸ ਸਾਹਿਬ ਤੁਸੀਂ ਇੱਕ ਵਾਰੀ ਮੈਂ ਬਿੱਟੂ ਤੇ ਜੇਬੀ ਖੈਰਾ ਤਿੰਨੋਂ ਜਾਣੇ ਮਤਲਬ ਬੈਂਸ ਬਿੱਟੂ ਤੇ ਜੇਬੀ ਖੈਰਾ ਅਮਿਤ ਸ਼ਾਹ ਦੇ ਨਾਲ ਮੀਟਿੰਗ ਕਰਾਂਗੇ ਐਂਡ ਅਮਿਤ ਸ਼ਾਹ ਦੀ ਬਿਲਡਿੰਗ ਦੇ ਵਿੱਚ ਬਿੱਟੂ ਦੀ ਤੁਹਾਡੇ ਲਈ ਤੁਹਾਡੀ ਸਥਿਤੀ ਤੁਹਾਡਾ ਅਹੁਦਾ ਉਥੇ ਤੈਅ ਕਰੇ ਮੈਂ ਤੁਹਾਡੀ ਭਾਵਨਾ ਤੁਹਾਡਾ ਰਿਸਪੈਕਟ ਬਰਕਰਾਰ ਰੱਖਿਆ ਮੈਂ ਤੁਹਾਨੂੰ ਕਿਹਾ ਯਾਰ ਮੈਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ ਮੈਨੂੰ ਵਾਈਪਲਸ ਦਾ ਲਾਲਚ ਨਹੀਂ ਇਹ ਜਿਹੜੇ ਲੋਕਾਂ ਤੋਂ ਕੱਟੇ ਹੋਏ ਲੀਡਰ ਹੁੰਦੇ ਆ ਨਾ ਸਿਕਿਉਰਟੀ ਉਹਨਾਂ ਨੂੰ ਚਾਹੀਦੀ ਆ ਲੋਕਾਂ ਨੂੰ ਪਤਾ ਲੱਗ ਜਾਵੇ 15 20 ਕਾਲੀਆਂ ਵਰਦੀਆਂ ਵਾਲੇ ਚੰਗੇ ਆ ਨੰਨੀਆਂ ਆਧੁਨਿਕ ਬਦੂਤਾਂ ਵਾਲੇ ਬੰਦੇ ਵੀ ਕੌਣ ਆ ਗੁਰੂ ਦੀ ਕਿਰਪਾ ਪੰਜਾਬ ਦੇ ਲੋਕਾਂ ਨੇ ਪਿਆਰ ਦਿੱਤਾ ਬੈਂਸ ਦਾ ਕਦ ਲੋਕਾਂ ਨੇ ਬਣਾਇਆ ਪੂਰੀ ਦੁਨੀਆ ਦੇ ਅੰਦਰ ਬੈਂਸ ਬ੍ਰਦਰ ਲੋਕਾਂ ਦੀ ਸ਼ਾਹੀ ਨੈਟਵਰਕ ਤੋਂ ਚਲੋ ਸਸਿਕਲ ਦੋਸਤੋ ਮੈਂ ਤੁਹਾਡਾ ਆਪਣਾ ਸਿਮਰਜੀਤ ਪੈਂਸ ਅਰ ਮੈਂ ਮੇਰਾ ਖਿਆਲ ਹੈ ਕਿ ਵਰਲਡ ਕਰਦਾ ਸਕਾ ਇਹ ਜਿਹੜੀ ਬੜੀ ਨੀਵੇਂ ਪੱਧਰ ਦੀ ਰਾਜਨੀਤੀ ਕੁੱਚੀ ਰਾਜਨੀਤੀ ਅਰ ਨੀਚ ਰਾਜਨੀਤੀ ਵੀ ਇਹਦੇ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਾ ਮੈਂ ਬੜੀ ਮੀਡੀਆ ਦੇ ਜਰੀਏ ਇਹ ਰਿਕਵੈਸਟ ਵੀ ਕੀਤੀ ਕਿ ਇਦਾਂ ਦੀ ਰਾਜਨੀਤੀ ਸ਼ੋਭਾ ਨਹੀਂ ਦਿੰਦੀ ਮੱਬਿਆਂ ਦੀ ਰਾਜਨੀਤੀ ਕਰੋ ਤੁਸੀਂ ਅਰ ਸਤਿਕਾਰਯੋਗ ਰੁਬਨੀਤ ਬਟੂ ਜੀ ਥੋਡੇ ਵੀ ਤੁਸੀਂ ਤਿੰਨ ਮਾਰ ਦੇ ਪਾਰਲੀਮੈਂਟ ਦੇ ਮੈਂਬਰ ਹੋ ਅਰ ਤੁਸੀਂ ਬਾਰ-ਬਾਰ ਇਹ ਮਹਿਸੂਸ ਹੋ ਰਿਹਾ ਵੀ ਤੁਹਾਡੇ ਕੋਲੇ ਕੋਈ ਹੋਰ ਮੁੱਦਾ ਨਹੀਂ ਹੈਗਾ ਤੁਸੀਂ ਬਾਰ-ਬਾਰ ਇੱਕੋ ਮੁੱਦੇ ਨੂੰ ਫੋਕਸ ਕਰਨ ਦਾ ਯਤਨ ਮੈਂ ਉਹਦੇ ਜਵਾਬ ਦੇਣ ਵਾਸਤੇ ਲਾਈਵ ਆਪਾਂ ਤੁਹਾਨੂੰ ਵੀ ਪਤਾ ਮੈਨੂੰ ਵੀ ਪਤਾ ਵੀ ਤੁਸੀਂ ਬੀਜੇਪੀ 'ਚ ਜਾਣ ਤੋਂ ਬਾਅਦ ਮੇਰੇ ਨਾਲ ਕਿੰਨੀ ਦੇਰ ਰਾਤ ਦੇ ਜਏ ਕਿੰਨੀਆਂ ਤੁਸੀਂ ਮੈਨੂੰ ਫੋਨ ਕਾਲ ਕੀਤੀਆਂ ਬੀਜੇਪੀ ਦੇ ਲੀਡਰਸ ਨੇ ਫੋਨ ਕਾਲ ਕੀਤੀਆਂ ਕਾਮਨ ਦੋਸਤਾ ਨੇ ਜਿਹੜੇ ਤੁਹਾਡੇ ਵੀ ਦੋਸਤ ਐ ਮੇਰੇ ਵੀ ਦੋਸਤੋਨਾਂ ਨੇ ਫੋਨ ਕਾਲ ਕੀਤੀਆਂ ਮੇਰੇ ਕੋਲੇ ਸਾਰਾ ਉਹ ਫੋਨ ਦੀ ਰਿਕਾਰਡਿੰਗ ਹੈਗੀ ਆ ਅੱਜ ਤੁਸੀਂ ਨਹੀਂ ਟੜੇ ਨਹੀਂ ਹਟੇ ਮੈਨੂੰ ਅੱਜ ਦੋਖ ਤੇ ਸੋਸ ਦੇ ਨਾਲ ਤੁਹਾਡੀ ਉਹ ਆਡੀਓ ਜਿਹੜੀ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕੀਤੀ ਤੇ ਅੱਜ ਮੈਂ ਉਹ ਪਬਲਿਕ ਕਰ ਮਕਸਦ ਮੇਰਾ ਤਾਂ ਕਿ ਸਚਾਈ ਦਾ ਲੋਕਾਂ ਤੱਕ ਜਾਵੇ ਕਿ ਤੁਸੀਂ ਉਸ ਆਡੀਓ ਦੇ ਵਿੱਚ ਕਾਂਗਰਸ ਤੋਂ ਚਲੇ ਗਏ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਤਾਂ ਮਾੜਾ ਚੰਗਾ ਬੋਲਣਾ ਹੀ ਆ ਤੇ ਤੁਸੀਂ ਭਾਜਪਾ ਦੇ ਲੀਡਰਾਂ ਨੂੰ ਵੀ ਮਾੜਾ ਚੰਗਾ ਬੋਲ ਰਹੇ ਲੋਕਾਂ ਨੂੰ ਪਤਾ ਤਾਂ ਲੱਗਣਾ ਚਾਹੀਦਾ ਵੀ ਤੁਸੀਂ ਇਹ ਕਰਤੂਤ ਕਿਉਂ ਕਰ ਰਹੇ ਹੋ ਤੇ ਤੁਸੀਂ ਲੇਲੜੀਆਂ ਕੱਟ ਰਹੇ ਲਿਟਰਲੀ ਮਿੰਤਾ ਤਰਲੇ ਵਾਲੀ ਤੁਸੀਂ ਉਹ ਆਡੀਓ ਕਿ ਬੈਂਸ ਮੇਰੀ ਮਦਦ ਕਰ ਦੇ ਸੋ ਮੈਂ ਸਿਨਮਰ ਬੇਨਤੀ ਰਵਨੀਤ ਮਿੱਟੂ ਜੀ ਕਰੂੰਗਾ ਜੇ ਤਾਂ ਸਿਮਰਜੀਤ ਬੈਂਸ ਆ ਜਾਂਦਾ ਤੁਹਾਡੇ ਨਾਲ ਜਿਵੇਂ ਤੁਸੀਂ ਕਿੜਕੜਾਉਂਦੇ ਸੀਗੇ ਤੁਸੀਂ ਤਰਲੇ ਮਿੰਤਾ ਕੀਸੀ ਕਰਦੇ ਸੀ ਫਿਰ ਤਾਂ ਮੈਂ ਸਿਗਾ ਪਾਕ ਸਾਫ ਸੱਚਾ ਸੋਚਿਆ ਅਗਲਾ ਪਗਲ ਤੇ ਜੇ ਸਿਮਰਜੀਤ ਬੈਂਸ ਬਿੱਟੂ ਜੀ ਹੋਰਾਂ ਦੇ ਨਾਲ ਨਹੀਂ ਗਿਆ ਤੇ ਫਿਰ ਉਹ ਬਲਤਕਾਰੀ ਵੀ ਆ ਉਹ ਬਿਜਲੀ ਚੋਰ ਵੀ ਆ ਉਹ ਟੈਕਸ ਚੋਰ ਵੀ ਆ ਉਹ ਜ਼ਮੀਨਾਂ ਚ ਜਦਾਂ ਤੇ ਕਬਜ਼ੇ ਕਰਨ ਵਾਲਾ ਵੀ ਉਹ ਨਸ਼ਾ ਵੇਚਣ ਵਾਲਾ ਵੀ ਆ ਸੋ ਮੈਂ 5-4 ਮਿੰਟ ਲੈਣੇ ਬੜਾ ਲੰਬਾ ਲਾਈਵ ਨਹੀਂ ਕਰਨਾ ਤੁਹਾਨੂੰ ਯਾਦ ਹੋਊਗਾ ਦੋਸਤੋ ਸਦਾਰਪੁਰ ਕੀ ਰਾਜ ਸਿੰਘ ਵੱਡੇ ਛੋਟੇ ਭਰਾ ਹੁਣ ਤੁਸੀਂ ਗੱਲਾਂ ਛੇੜ ਲਈਆਂ ਤੇ ਖਲਾਸਾ ਚਾਜ ਨਾਲ ਕਰ ਵੀ ਦਈਏ ਅੱਜ ਸਰਦਾਰ ਗੁਰਕੀਰਤ ਸਿੰਘ ਬੁਰਾ ਨੂੰ ਜਗ ਜਾਣਦਾ ਪੂਰੀ ਦੁਨੀਆ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋਇਆ ਕਿ ਇੱਕ ਵਿਦੇਸ਼ੀ ਕੁੜੀ ਦੇ ਨਾਲ ਰੇਪ ਹੋਇਆ ਜਿਹੜੀਆਂ ਗੱਲਾਂ ਤੁਸੀਂ ਮੇਰੇ ਮੁਤਲਕ ਬੋਲੀਆਂ ਤੁਹਾਡਾ ਜਨਦਾਰ ਸਿਗਾ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਮੇਰੇ ਰਾਜਨੀਤਿਕ ਕਰੀਅਰ ਨੂੰ ਖਤਮ ਕਰਨ ਲਈ ਖਰਾਬ ਕਰਨ ਲਈ ਦਾੰਦਾਰ ਕਰਨ ਲਈ ਇੱਕ ਫੈਬ੍ਰਿਕੇਸ਼ਨ ਖੜੀ ਕੀਤੀ ਗਈ ਜਿਹੜੀ ਔਰਤ ਤੋਂ ਮੇਰੇ ਉੱਤੇ ਇਲਜ਼ਾਮ ਰੇਪ ਦੇ ਲਵਾਏ ਗਏ ਦੋਸਤੋ ਮੈਂ ਜ਼ਰੂਰ ਕਹਿਣਾ ਚਾਹੂੰਗਾ ਔਨ ਰਿਪੋਰਟ ਸਾਰੀਆਂ ਗੱਲਾਂ ਜੇ ਮੇਰਾ ਉਹਦੇ ਨਾਲ ਕੋਈ ਜਸਮਾਨੀ ਤਾਲੁਕਾ ਹੁੰਦਾ ਕੋਈ ਬਲਗਰ ਮੈਸੇਜ ਬਲਗਰ ਨਾਲ ਹੀ ਕੋਈ ਇਸ਼ਾਰਾ ਕਰਦਾ ਡਬਲ ਮੀਨਿੰਗ ਮੈਸੇਜ ਕੋਈ ਆਡੀਓ ਕੋਈ ਵੀਡੀਓ ਕੁਝ ਤਾਂ ਦੱਸੋ ਯਾਰ ਕਿ ਆਹ ਤੇਰਾ ਹੈਗਾ ਉਹ ਸਿਰਫ ਤੇ ਸਿਰਫ ਰਾਜਨੀਤਿਕ ਟੂਲ ਕਿ ਬੈਂਸ ਨੂੰ ਸਨਬ ਤੇ ਖਤਮ ਕਿਵੇਂ ਕਰਨਾ ਤੁਹਾਡਾ ਭਰਾ ਜਿਹੜੀਆਂ ਗੱਲਾਂ ਤੁਸੀਂ ਮੇਰੇ ਲਈ ਬੋਲ ਰਹੇ ਹੋ ਅਮਰਤਾ ਪ੍ਰਿੰਕ ਜੀ ਕਿਵੇਂ ਜਾਊਂਗੇ ਤੁਸੀਂ ਤੁਸੀਂ ਲੋਕਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਸਿਮਰ ਬੈਸ ਵਾਸਤੇ ਜਦੋਂ ਗੁਰਕੀਰਤ ਸਿੰਘ ਕੋਟਲੀ ਦੇ ਉੱਤੇ ਵਿਦੇਸ਼ੀ ਲੜਕੀ ਨੂੰ ਬਲਤਕਾਰ ਕਰਨ ਤੋਂ ਬਾਅਦ ساری ਦੁਨੀਆ ਨੂੰ ਪਤਾ ਲੱਗ ਗਿਆ ਕਿ ਤੁਸੀਂ ਆਪਣੇ ਟੱਬਰ ਦੀਆਂ ਔਰਤਾਂ ਤੁਹਾਡੇ ਘਰੇ ਮਾਂ ਭੈਣ ਭੂਆ ਚਾਚੀ ਤਾਈ ਆਣ ਗਵਾਂਡੀਆਂ ਪਿੰਡ ਦੀਆਂ ਔਰਤਾਂ ਕਿਉਂਾਂ ਤੇ ਪਾਬੰਦੀ ਲਾਈ ਸੀ ਜਾ ਤੁਸੀਂ ਗੁਰਕੀਰਤ ਹੋਰਾਂ ਨੂੰ ਕਿਤੇ ਕਾਲੇ ਪਾਣੀ ਭੇਜਿਆ ਸੀਗਾ ਫਿਰ ਗੱਲ ਕਰਨ ਲੱਗੇ ਤਹਜ਼ੀਬਤਾ ਚਾਹੀਦੀ ਆ ਨਾ ਤੁਸੀਂ ਕਿਹੜੀਆਂ ਗੱਲਾਂ ਕਰਨ ਲੱਗੇ ਮੈਂ ਤੁਹਾਨੂੰ ਸਨੇਹ ਵੀ ਭੇਜੇ ਰਿਹਾ ਬਿੱਟੂ ਐਦਾਂ ਦੀ ਰਾਜਨੀਤੀ ਚੰਗੀ ਨਹੀਂ ਪਰ ਤੁਸੀਂ ਟਲੇ ਨਹੀਂ ਤੁਸੀਂ ਮੈਨੂੰ ਜਿੰਨੀ ਵਾਰੀ ਕਾਲ ਕੀਤੀ ਹਰ ਵਾਰ ਤੁਸੀਂ ਆਪਣੇ ਹੱਤਕੰਡੇ ਵਰਤਨੋਂ ਨਹੀਂ ਹਟਿਆ ਤੁਸੀਂ ਅਹੁਦਿਆਂ ਦਾ ਲਾਲਚ ਕਿ ਫਲਾਣਾ ਅਹੁਦਾ ਫਲਾਣਾ ਅਹੁਦਾ ਫਲਾਣਾ ਅਹੁਦਾ ਤੁਸੀਂ ਵਾਈਪਲਸ ਸਿਕਿਉਰਿਟੀ ਦਾ ਲਾਲਚ ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ ਮੇਰੇ ਕੋਲ ਉਹ ਵੀ ਆਡੀਓ ਤੁਹਾਡੀ ਹੈਗੀ ਆ ਮੇਰੇ ਕੋਲੇ ਉਹ ਆਡੀਓ ਜਿਹੜਾ ਤੁਹਾਡਾ ਤੇ ਮੇਰਾ ਦੋਸਤ ਯੂਐਸਏ ਵਾਲਾ ਜੇਪੀ ਖੈਰਾ ਸਾਹਿਬ ਮੇਰੇ ਕੋਲ ਉਹਨਾਂ ਦੀ ਰਿਕਾਰਡਿੰਗ ਵੀ ਹੈ ਕਿ ਬੈਂਸਾ ਤੁਸੀਂ ਇੱਕ ਵਾਰੀ ਮੈਂ ਬਿੱਟੂ ਤੇ ਜੇਪੀ ਖੈਰਾ ਤਿੰਨੋਂ ਜਾਣੇ ਮਤਲਬ ਬੈਂਸ ਬਿੱਟੂ ਤੇ ਜੇਪੀ ਖੈਰਾ ਅਮਰ ਸ਼ਾਹ ਦੇ ਨਾਲ ਮੀਟਿੰਗ ਕਰਾਂਗੇ ਅੰਮ੍ਰਿਤਸਰ ਦੀ ਮੀਟਿੰਗ ਦੇ ਵਿੱਚ ਬਿੱਟੂ ਜੀ ਤੁਹਾਡੇ ਲਈ ਤੁਹਾਡੀ ਦਿੱਥੀ ਤੁਹਾਡਾ ਅਹੁਦਾ ਉਥੇ ਤੈਅ ਕਰਨਗੇ ਮੈਂ ਤੁਹਾਡੀ ਭਾਵਨਾ ਤੁਹਾਡਾ ਰਿਸਪੈਕਟ ਬਰਕਰਾਰ ਰੱਖਿਆ ਮੈਂ ਤੁਹਾਨੂੰ ਕਿਹਾ ਯਾਰ ਮੈਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ ਮੈਨੂੰ ਵਾਈਪਲਸ ਦਾ ਲਾਲਚ ਨਹੀਂ ਇਹ ਜਿਹੜੇ ਲੋਕਾਂ ਤੋਂ ਕੱਟੇ ਹੋਏ ਲੀਡਰ ਹੁੰਦੇ ਹਨ ਸਿਕਿਉਰਟੀ ਉਹਨਾਂ ਨੂੰ ਚਾਹੀਦੀ ਹੈ ਲੋਕਾਂ ਨੂੰ ਪਤਾ ਲੱਗ ਜੂ ਵੀ 15 20 ਕਾਲੀਆਂ ਵਰਦੀਆਂ ਵਾਲੇ ਚੰਗੇ ਆ ਨਮੀਆਂ ਆਧੁਨਿਕ ਤੋਂ ਕਾਲੇ ਬੰਦੇ ਵੀ ਕੌਣ ਆ ਬ੍ਰੋਦੀ ਕਿਰਪਾ ਪੰਜਾਬ ਦੇ ਲੋਕਾਂ ਨੇ ਪਿਆਰ ਦਿੱਤਾ ਬੈਂਸ ਦਾ ਤੱਕ ਲੋਕਾਂ ਨੇ ਬਣਾਇਆ ਪੂਰੀ ਦੁਨੀਆ ਦੇ ਅੰਦਰ ਬੈਂਸ ਬ੍ਰਦਰ ਲੋਕਾਂ ਦੀ ਸ਼ਾਸ਼ੀ ਅੱਗੇ ਤੁਸੀਂ ਇਹ ਜਦੋਂ ਸਾਰਾ ਕੁਝ ਨਹੀਂ ਚੱਲਿਆ ਤੇ ਤੁਸੀਂ ਤੁਰੇ ਕਿੱਧਰ ਨੂੰ ਮੈਂ ਕਦੇ ਤੁਹਾਨੂੰ ਬਾੜਾ ਮਿਲਿਆ ਨਹੀਂ ਸੀ ਪਰ ਮਿਲਣ ਤੋਂ ਬਾਅਦ ਮੈਂ ਤੁਹਾਡੇ ਲਈ ਬਿੱਟੂ ਜੀ ਇੱਕ ਗੁੱਸਾ ਨਾਲ ਮੇਰੀ ਜਲਦਾ ਕਰਿਓ ਤੁਸੀਂ ਉਮਰ ਦੇ ਤਕਾਜ਼ੇ ਨਾਲ ਅਹੁਦੇ ਦੇ ਤਕਾਜ਼ੇ ਨਾਲ ਤਿੰਨ ਵਾਰ ਪਾਰਲੀਮੈਂਟ ਮੈਂਬਰ ਜਿਹੜੇ ਲੋਕ ਤੁਹਾਨੂੰ ਨਹੀਂ ਮਿਲੇ ਉਹ ਕਹਿੰਦੇ ਹੋਣਗੇ ਬੜਾ ਬੁੱਧੀਜੀਵੀ ਆ ਤੇ ਜਿਹੜੇ ਤੁਹਾਨੂੰ ਮਿਲਦੇ ਆ ਤੁਸੀਂ ਬੜੇ ਸੂਟਡ ਬੂਟਡ ਪਰਸਨਲਿਟੀਡ ਉਨੀ ਦੇਰ ਤੱਕ ਤੁਹਾਡੀ ਪਰਸਨਲਿਟੀ ਕੰਮ ਰਹਿੰਦੀ ਜਿੰਨੀ ਦੇਰ ਤੱਕ ਤੁਸੀਂ ਬੋਲਦੇ ਨਹੀਂ ਜਦੋਂ ਤੁਸੀਂ ਚਾਰ ਬੰਦਿਆਂ ਦੇ ਵਿੱਚ ਬੋਲਦੇ ਹੋ ਤੇ ਤੁਹਾਡਾ ਬੋਲਣ ਦਾ ਲਹਿਜਾ ਜਮਨ ਚਬੜ ਹੁੰਦਾ ਹੈ ਹਿੰਮਤੀਓਰ ਮਤਲਬ ਕਿਸੇ ਢੰਗ ਸਿਰ ਦੀ ਕੋਈ ਗੱਲ ਨਹੀਂ ਮੈਂ ਤੁਹਾਨੂੰ ਮਿਲਣ ਤੋਂ ਬਾਅਦ ਅਬਜ਼ਰਵ ਕੀਤਾ ਐਂਡ ਮੈਂ ਇਹ ਗੱਲ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਕੀਤੀ ਕਿ ਯਾਰ ਇੱਕ ਉਮਰਦਾਰ 40 ਸਾਲ ਤੋਂ ਉੱਤੋਂ ਦਾ ਤੈਨਵਾਰ ਦਾ ਮੈਂਬਰ ਪਾਰਲੀਮੈਂਟ ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਮੈਂ ਬੋਲ ਕੀ ਰਿਹਾ ਜਿੱਦਾਂ ਮੰਦ ਬੁੱਧੀ ਨਹੀਂ ਹੁੰਦੇ ਚਬਲ ਗੱਲਾਂ ਮਾਰਨ ਵਾਲੇ ਹੁੰਦੇ ਮੈਂ ਨਿੰਦਕ ਨਹੀਂ ਤੁਹਾਡਾ ਮੈਂ ਰਿਸਪੈਕਟ ਕਰਦਾ ਤੁਸੀਂ ਤੈਨਵਾਰ ਦੇ ਸਾਡੇ ਪਾਰਲੀਮੈਂਟ ਮੈਂਬਰ ਪੰਜਾਬ ਤੋਂ ਚੁਣ ਕੇ ਗਏ ਹੋ ਲੋਕਤੰਤਰ ਦੇ ਅੰਦਰ ਵੋਟਾਂ ਦਾ ਮਤਲਬ ਹੁੰਦਾ ਤੁਸੀਂ ਵੋਟਾਂ ਨਾਲ ਚੁਣ ਕੇ ਤੈਨੂੰ ਵਾਰੀ ਪਾਰਲੀਮੈਂਟ ਮੈਂਬਰ ਬਣਿਆ ਪਰ ਸੌਰੀ ਮੈਨੂੰ ਇਹ ਸ਼ਬਦ ਇਸ ਲਈ ਬੋਲਣੇ ਪਏ ਮੰਦਭੁਦੀ ਤੇ ਜਵੜ ਕਿਉਂਕਿ ਜਿਹੜਾ ਬੰਦਾ ਉਨੀ ਦੇਰ ਤੱਕ ਤੁਹਾਡੀ ਪੂਰੀ ਠੋਕਰ ਤੇ ਟੌਰ ਜਦੋਂ ਤੁਸੀਂ ਬੋਲਦੇ ਤੇ ਗੀਰ ਮੱਝ ਪਾਣੀ ਦੇ ਵਿੱਚ ਤੁਹਾਡਾ ਪਤਾ ਲੱਗਦਾ ਵੀ ਤੁਸੀਂ ਕਿਹੜੀ ਕਰਤੂਤ ਦੇ ਹੋ ਸੋ ਤੁਸੀਂ ਮੈਨੂੰ ਮਜਬੂਰ ਕਰ ਦਿੱਤਾ ਵੀ ਮੈਂ ਤੁਹਾਡੀਆਂ ਗੱਲਾਂ ਦਾ ਜਵਾਬ ਦਵਾਂ ਤੁਹਾਡੇ ਕੋਲੇ ਕੋਈ ਮੁੱਦਾ ਨਹੀਂ ਹੈਗਾ ਤੁਸੀਂ ਐਮਪੀ ਦੀ ਚੋਣ ਲੜਦੇ ਹੋ ਚੌਥੀ ਤੁਹਾਡੀ ਚੋਣ ਆ ਇਹ ਨਾ ਤੁਹਾਡੇ ਕੋਲੇ ਕੋਈ ਮੁੱਦਾ ਨਾ ਕਾਲੀਆਂ ਦੇ ਕੋਲੇ ਕੋਈ ਮੁੱਦਾ ਤੇ ਨਾ ਝਾੜੂ ਕੰਪਨੀ ਦੇ ਕੋਲੇ ਕੋਈ ਮੁੱਦਾ ਉਹਨਾਂ ਨੂੰ ਬੈਂਸ ਫੋਬੀਆ ਸਮੇਤ ਤੁਹਾਡੇ ਤੁਹਾਨੂੰ ਜਿਆਦਾ ਹੋਇਆ ਹੋਇਆ ਬੈਂਸ ਫੋਬੀਆ ਹੋ ਗਿਆ ਰਾਤ ਨੂੰ ਵੀ ਸੁਪਨਿਆਂ ਦੇ ਵਿੱਚ ਬੈਂਸ ਦੇ ਸੁਪਨੇ ਆਉਂਦੇ ਕਦੇ ਪਾਰਲੀਮੈਂਟ ਦੀ ਚੋਣ ਲੜ ਰਿਹਾ ਬੰਦਾ ਮੁੱਦਿਆਂ ਦੀ ਗੱਲ ਕਰਦਾ ਤੁਸੀਂ ਇੱਕ ਵਾਰੀ ਗੱਲ ਕਰ ਲਈ ਥੈਟਸ ਆਲ ਤੁਸੀਂ ਫੇਰ ਦੁਬਾਰਾ ਉਹੀ ਫੜ ਲਈ ਇਥੋਂ ਸਾਬਤ ਤੇ ਸਪਰਟ ਹੁੰਦਾ ਕਿ ਤੁਹਾਡੇ ਕੋਲੇ ਹੋਰ ਕੋਈ ਮੁੱਦਾ ਨਹੀਂ ਇੱਥੋਂ ਸਾਫ਼ ਤੇ ਸਪਸ਼ਟ ਹੁੰਦਾ ਕਿ ਤੁਹਾਡੀ ਇਨਸਿਕਿਉਰਟੀ ਫੀਲਿੰਗ ਅਸੁਰੱਖਿਅਤ ਮਹਿਸੂਸ ਕਰ ਰਹੇ ਹੋ ਤੁਸੀਂ ਸਾਇਦ ਨਹੀਂ ਹੈਗੇ ਤੁਸੀਂ ਤੁਸੀਂ ਇਹ ਸੁਰੱਖਿਅਤ ਮਹਿਸੂਸ ਕਰਦੇ ਹੋਏ ਫਰਸਟ੍ਰੇਸ਼ਨ ਦੇ ਵਿੱਚ ਤੁਹਾਡੀ ਫਰਸਟ੍ਰੇਸ਼ਨ ਹਤਾਸ਼ਪੁਣਾ ਸਪਸ਼ਟ ਚਲਕਦਾ ਉਹ ਹਤਾਸ਼ਪੁਣਾ ਕੀ ਹੈ ਚਾਹੇ ਤੁਸੀਂ ਮੀਡੀਆ ਨੂੰ ਪੁੱਛ ਲੋ ਜਨ ਸੁਧਾਰਨ ਆਮ ਲੋਕਾਂ ਨੂੰ ਪੁੱਛ ਲੋ ਚਾਹੇ ਤੁਸੀਂ ਸਰਕਾਰੀ ਖੁਫੀਆ ਤੰਤਰ ਨੂੰ ਪੁੱਛ ਲੋ ਤੁਸੀਂ ਕੇਂਦਰ ਦੀ ਖੁਫੀਆ ਤੰਤਰ ਨੂੰ ਪੁੱਛ ਲੋ ਵੀ ਤੁਹਾਡੇ ਪੱਲੇ ਕੀ ਰਹਿ ਗਿਆ ਲੋਕਨ ਸਾਫ ਪਾਰਟੀ ਜਿਹੜੀ ਜੇਲ੍ਹ ਦੇ ਵਿੱਚ ਸੰਘਰਸ਼ ਕਰਦਿਆਂ ਜਨਮ ਲੈਂਦੀ ਹੈ ਇਹ ਖੁਫੀਆ ਤੰਤਰ ਮੀਡੀਆ ਆਮ ਲੋਕ ਸਾਰੇ ਕਹਿੰਦੇ ਸੀਗੇ ਕਿ ਜਿੱਦ ਤਰੇ ਜਾਣਗੇ ਪਾਰਲੀਮੈਂਟ ਦਾ ਮੈਂਬਰ ਕੋਈ ਬਣੂਗਾ ਤਾਂ ਮੈਨੂੰ ਕਾਂਗਰਸ ਪਾਰਟੀ ਦਾ ਮੁਹੱਬਤ ਦੀ ਦੁਕਾਨ ਵਾਲਾ ਪੈਗਾਮ ਪਸੰਦ ਆ ਮੈਨੂੰ ਰਾਜਾ ਬੜਿੰਗ ਪੰਜਾਬ ਦੇ ਲੋਕਾਂ ਦੀ ਸੇਵਾ ਕਰਦਾ ਪਸੰਦ ਆ ਮੈਨੂੰ ਰਾਜਾ ਬ੍ਰਿੰਗ 3 ਮਹੀਨੇ ਟ੍ਰੇਲਰ ਦਿਖਾਉਂਦਾ ਟਰਾਂਸਪੋਰਟ ਮੰਤਰੀ ਬਣ ਕੇ ਮੈਨੂੰ ਪਸੰਦ ਆ ਮੈਨੂੰ ਭਾਰਤ ਕੁਸ਼ਨਾਸ਼ੂ ਮੈਨੂੰ ਚੰਨੀ ਪਸੰਦ ਆ ਮੈਨੂੰ ਕਾਂਗਰਸ ਦੇ ਦਿਗਜ ਸੁਖੀ ਮੈਨੂੰ ਸੁਪਾਲ ਖਹਿਰਾ ਮੈਨੂੰ ਦਵਿੰਦਰ ਯਾਦਵ ਮੈਨੂੰ ਇਹ ਸਾਰੇ ਦੋਸਤ ਇਸ ਕਰਕੇ ਪਸੰਦ ਆ ਕਿਉਂਕਿ ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਆ ਉਹ ਆਧਾ ਮਿਲ ਗਿਆ ਤੇ ਉਹਨੂੰ ਇੰਜੋਏ ਨਹੀਂ ਕਰਦੇ ਮੈਂ ਫਿਰ ਤੁਹਾਡਾ ਜਿੱਦਰ ਨਹੀਂ ਕਰਨਾ ਇੰਜੋਏ ਕਰਨ ਵਾਲੇ ਕਿਹੜੇ ਲੋਕ ਹੈਗੇ ਆ ਤੇ ਤੁਸੀਂ ਮੈਨੂੰ ਅਰ ਰਿਪੋਰਟਿੰਗ ਦੇ ਵਿੱਚ ਬੋਲਦੇ ਕਿ ਉਹ ਇਹ ਤੋਂ ਅਗਲੀ ਰਿਪੋਰਟਿੰਗ ਵੀ ਤੁਹਾਨੂੰ ਸੁਣਾਉਂਗਾ ਦੋਸਤੋ ਬੋਲਦਿਆ ਬੱਸ ਯਾਰ ਮੈਂ ਜਿੱਤ ਕੇ ਚਲੇ ਜਾਣਾ ਮੈਂ ਕਿੱਲਣਾ ਦੇਣਾ ਹਲਕੇ ਤੂੰ ਮੈਂ ਤਾਂ ਦਿੱਲੀ ਰਹਿਣਾ ਉਹ ਦੁਰ ਫਟੇ ਮੂੰਹ ਖੋੜੇ ਹੈ ਜੇ ਕਾਰਨਾਮੇ ਕਰ ਦਿਆਂਗੇ ਐਡਾ ਨਰਾਦਰ ਕਰਦੇ ਤੁਸੀਂ ਬੋਟ ਦਾ ਤੁਸੀਂ ਇਹ ਗੱਲਾਂ ਮੈਂ ਦੂਜੀ ਆਡੀਓ ਭੇਜੂੰਗਾ ਜਿੱਦੇ ਵਿੱਚ ਤੁਸੀਂ ਇਹ ਗੱਲਾਂ ਬੋਲਦੇ ਹੋ ਵੀ ਤੁਸੀਂ ਇੱਥੇ ਮੇਅਰ ਬਣਾਓ ਤੁਸੀਂ ਐਮਐਲਏ ਦੀਆਂ ਟਿੱਕ ਟਾਂ ਵੰਡੋ ਤੁਸੀਂ ਕਾਉਂਸਲਰ ਬਣਾਓ ਆਹ ਫਟੇ ਮੂਰੇ ਬੰਨੇ ਹੱਥ ਜੇ ਤੁਸੀਂ ਕਿਕਰਾਂ ਨਾਲ ਬੀਜਿਆ ਹੁੰਦੀ ਨਾ 10 ਸਾਲ ਤੇ ਕਿਕਰਾਂ ਬੀਜਣ ਤੋਂ ਬਾਅਦ ਭਾੜ ਦੇ ਕਿਉਂ ਬੀਜਿਆ ਤੁਸੀਂ 10 ਸਾਲ ਦੇ ਸਮੇਂ ਦੇ ਵਿੱਚ ਕਿਕਰਾਂ ਤੇ ਅੱਜ ਜੀ ਬੀ ਪੀ ਦੇ ਭਾੜ ਦੇਉਂ ਵੀ ਉਹ ਕਿਤਰਾ ਤੋਂ ਤੁਹਾਨੂੰ ਦਾਖਾਂ ਤੇ ਸ਼ੁਆਰੇ ਮਿਲ ਜਾਂ ਨਹੀਂ ਮਿਲਣੇ ਇਹ ਬੈਂਸ ਨਹੀਂ ਬੋਲਦਾ ਇਹ عوام ਬੋਲਦਾ ਮੰਨੂ ਸਾਡੇ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਅਸੀਂ ਧੂਣ ਸਵਾਏ ਹੋਏ ਬੈਂਸ ਤੇ 30 ਮੁਕੱਦਮਾ ਹੈ ਬਿੱਟੂ ਸਾਹਿਬ ਤੇ ਹਰ ਸਾਲ ਪੰਜ ਚਾਰ ਮੁਕੱਦਮੇ ਜੋ ਪਾਕਸਾਫ ਬਰੀ ਹੋ ਕੇ ਘਰੇ ਆਉਂਦਾ ਇਲਜ਼ਾਮ ਲਾਣੇ ਬੜੇ ਸੌਖੇ ਆ ਅਦਾਲਤੀ ਪ੍ਰਕਿਰਿਆ ਦੇਸ਼ ਦੇ ਅੰਦਰ ਕਿਉਂ ਪ੍ਰਕਿਰਿਆ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦੀ ਹੈ ਸੱਤ ਤੇ ਝੂਠ ਦਾ ਨਾਟਕ ਕਰਦੀ ਹੈ ਗੁਨਾਹਗਾਰ ਦਾ ਤੇ ਬੇਬਸੂਰੀ ਦਾ ਨਾਟਕ ਕਰਦੀ ਹੈ ਸੋ ਮੈਂ ਤੁਹਾਨੂੰ ਇਹ ਗੱਲ ਦਾਅਵੇ ਨਾਲ ਕਹਿਣ ਲੱਗਿਆ ਕਿ ਮੈਂ ਪਾਕਸਾਫ ਸੀ ਹਾਂ ਤੇ ਗਵਾੰਗਾ ਮਾਰਯੋਗ ਅਦਾਲਤ ਤੇ ਰਬ্বার ਦਾ ਪ੍ਰੋਸਸਾ ਪਰ ਆਜ ਮੈਨੂੰ ਇਹ ਤੁਹਾਡੀਆਂ ਗੱਲਾਂ ਦਾ ਜਵਾਬ ਦੇਣ ਲਈ ਇਸ ਕਰਕੇ ਮਜਬੂਰ ਹੋਣਾ ਪਿਆ ਤੁਸੀਂ ਹਟਦੇ ਨਹੀਂ ਸੀ ਮੈਨੂੰ ਦੁੱਖ ਲੱਗਿਆ ਕਿ ਮੈਂ ਆਪਣੇ ਪੰਜਾਬ ਦੇ ਇੱਕ ਸੀਨੀਅਰ ਮੈਂਬਰ ਪਾਰਲੀਮੈਂਟ ਦੇ ਖਿਲਾਫ ਇਦਾਂ ਦੇ ਲਫ਼ਜ਼ ਮੰਦਬੁੱਧੀ ਚਵਲ ਮੈਨੂੰ ਇਦਾਂ ਦੇ ਸ਼ਬਦ ਬੋਲਣੇ ਪਏ ਮੈਂ ਤੁਹਾਡੀ ਲਿਆਕਤ ਲਿਆਕਤ ਦਾ ਬੜਾ ਕਦਰਦਾਨ ਹੁੰਦਾ ਸੀ ਪਰ ਜਦੋਂ ਤੁਹਾਨੂੰ ਮਿਲ ਲਿਆ ਤੇ ਮਿੱਟੀ 'ਚ ਮਿਲ ਗਈ ਸਾਰੀ ਸੋ ਦੋਸਤੋ ਬਹੁਤ ਬਹੁਤ ਧੰਨਵਾਦ ਬਿੱਟੂ ਜੀ ਮੇਰੀ ਗੱਲ ਦਾ ਕਾਈਂਡਲੀ ਜੇ ਮੈਂ ਕੋਈ ਸਾਨੂੰ ਸ਼ਬਦ ਵੱਧ ਘੱਟ ਬੋਲ ਗਿਆ ਆਮ ਕਿਉਂਦਾ ਸੁਣਾਇਆ ਕਰਿਓ ਮੈਂ ਅਗਲੀ ਆਡੀਓ ਤੁਸੀਂ ਫੇਰ ਆਓ ਮੈਦਾਨ ਦੇ ਵਿੱਚ ਤੁਹਾਨੂੰ ਅਗਲੀ ਆਡੀਓ ਫੇਰ ਪਬਲਿਕ ਕਰਕੇ ਫਿਰ ਲਾਈਵ ਹੋਊਗਾ ਬਹੁਤ ਬਹੁਤ ਧੰਨਵਾਦ ਤੁਹਾਡਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੋੜੀ ਆਡੀਓ ਸੁਣਾਇਆ ਹੁੰਦਾ ਹਾਂ ਹਾਂ ਇੱਕ ਇੱਕ ਆ ਮੈਂ ਸਾਰੀ ਆ ਆਡੀਓ ਆਡੀਓ ਮੈਂ ਜਿਹੜੀ ਆਪਣੇ ਪੇਜ ਤੇ ਵੀ ਪਾ ਦੇਣੀ ਆ ਤੇ ਆ ਮੈਂ ਤੁਹਾਨੂੰ ਸੁਣਾਉਣ ਵੀ ਲੱਗਿਆ ਇਹ ਜੇ ਕੋਈ ਬੰਦਾ ਜਿਵੇਂ ਬਿੱਟੂ ਜੀ ਕਹਿੰਦੇ ਸੀ ਇਹ ਐਡਿਟ ਕੀਤੀ ਹੋਈ ਆ ਮੇਰੇ ਤੇ ਮੁਕੱਦਮਾ ਦਰਜ ਹੋਵੇ ਬਿੱਟੂ ਜੀ ਸਵੇਰੇ ਜਾ ਕੇ ਪੁਲਿਸ ਕਮਿਸ਼ਨਰ ਜਾਂ ਡੀਜੀਪੀ ਪੰਜਾਬ ਨੂੰ ਆਡੀਓ ਰਿਕਾਰਡਿੰਗ ਦੇ ਕੇ ਆਓ ਜੇ ਇਹਦੇ ਵਿੱਚ ਐਡੀਟਿੰਗ ਹੋਵੇ ਕੋਈ ਤੇ ਤੁਰੰਤ ਮੇਰੇ ਤੇ ਐਫਆਈਆਰ ਦਰਜ ਹੋਣੀ ਚਾਹੀਦੀ ਹੈ ਤੇ ਜੇ ਫਿਰ ਮੈਂ ਉਹੀ ਕਹਿਣ ਲੱਗਾ ਵੀ ਜੇ ਤੁਹਾਡੀ ਚਵੜ ਨਿਕਲੀ ਤੁਹਾਡੀ ਮੰਦਬੁੱਧੀ ਵਾਲੀ ਇਹ ਗੱਲ ਨਿਕਲੀ ਤੇ ਫਿਰ ਤੁਸੀਂ ਆਪਣੇ ਲਈ ਤੈਅ ਕਰੋ ਵੀ ਤੁਹਾਡਾ ਹਾਲ ਤੇ ਹਸ਼ਰ ਪੰਜਾਬ ਦੇ ਲੋਕ ਖਾਸ ਕਰਕੇ ਲੁਧਿਆਣਾ ਦੇ ਵੋਟਰ ਕਰਨਗੇ ਕੀ ਆ ਦੋਸਤੋ ਜਿਹੜੀ ਆਡੀਓ ਆ ਦੇ ਨਹੀਂ ਮੁੰਡਾ ਇੱਕ ਪੈਸੇ ਤੋਂ ਤੇ ਬਾਈਕਰ ਉਹਦਾ ਦਿਨ ਦੀ ਮੈਦ ਤੋਂ ਦੱਸਦਾ ਹਸਦਾ ਨਹੀਂ ਸੀ ਕਦੇ ਜੀ ਆਪਣੇ ਆਪ ਜਦੋਂ ਮੈਂ ਰੂਪਦਰ ਸੋਚ ਵਿੱਚ ਰੁਕਟ ਮਿਲ ਜਾਂਦਾ ਉਹ ਬੱਚੇ ਇਹ ਇਹ ਤਾਂ ਬਹੁਤ ਤਾਲਬੀ ਵਾਲਿਆ ਸਾਜਵਾਦੀ ਰਾਜਾ ਇੱਕ ਇੱਕ ਤਾਂ ਸ਼ੁਰੂ ਇਹ ਮੈਨੂੰ ਪਤਾ ਸੀ ਵੀ ਇਹਨਾਂ ਨੇ ਕੀ ਕਰਨਾ ਮੈਂ ਚੁੱਪ ਕਰਕੇ ਮੈਂ ਤੁਹਾਈ ਜਦੋਂ ਵੀ ਤੁਸੀਂ ਮੈਨੂੰ ਕੈਂਡੀਡੇਟ ਅਨਾਉਂਸ ਕਰਦੇ ਕੈਂਡੀਡੇਟ ਨਾ ਮੁੰਦੇ ਰੋਲਾ ਸੋ ਜਦੋਂ ਕੈਂਡੀਡੇਟਾਂ ਤੁਸੋਨਾ ਵਿੱਚ ਚੁੱਪ ਕਰਕੇ ਇਹਨਾਂ ਇਹਨਾਂ ਨੇ ਕੁਝ ਨਹੀਂ ਕਰ ਸਕਣਾ ਫਿਰ ਮੈਂ ਤੁਸੋ ਚੁੱਪ ਕਰਕੇ ਕਰਕੇ ਲਿਆ ਹੁਆ ਸੋ ਆ ਮੈਂ ਜਿਹੜੀ ਆਡੀਓ ਤੁਹਾਨੂੰ ਚੈਨਲ ਸੁਣਾ ਦਿੱਤਾ ਇਹ ਮੈਂ ਆਪਣੇ ਪੇਜ ਤੇ ਪਾ ਦੇਣੀ ਆ ਤੇ ਸਾਰੇ ਜਾਣੇ ਸੁਣ ਕੇ ਪੰਜਾਬ ਦੇ ਲੋਕੋ ਮੀਡੀਆ ਵਾਲੇ ਦੋਸਤੋ ਨਤਾਰਾ ਕਰਿਓ ਸੱਚ ਕਿੱਥੇ ਆ ਤੇ ਝੂਠ ਕਿੱਥੇ ਆ ਬਹੁਤ ਬਹੁਤ ਮਿਹਰਬਾਨੀ ਵਾਈਰੂ ਜੀ ਦਾ ਖਾਲਸਾ ਵਾਈਰੂ ਜੀ ਕੀ ਫਤਿਹ